ਪਿੰਡ ਹੇਰਾਂ ਦੇ ਵਿੱਚ ਚੌਂਕੀਆਂ ਦਾ ਮੇਲਾ ਆ। ਅੱਜ 29 ਫਰਵਰੀ ਨੂੰ, ਹਮੇਸ਼ਾ ਅੱਗੇ 28 ਫਰਵਰੀ ਨੂੰ ਹੁੰਦਾ ਕਿਉਂਕਿ 29 ਦਾ ਮਹੀਨਾ, ਇਸ ਕਰਕੇ 29 ਫਰਵਰੀ ਨੂੰ ਅੱਜ ਚੌਂਕੀਆਂ ਦਾ ਜਿਹੜਾ ਮੇਲਾ, ਮੇਲੇ ਦੇ ਵਿੱਚ ਜਾਣਕਾਰੀ ਪ੍ਰਾਪਤ ਕੀਤੀ ਬਾਬਾ ਸੁਰਿੰਦਰ ਨਾਥ ਜੀ ਹੋਣਾਂ ਪਾਸੋਂ ਕਿ ਮੇਲਾ ਸ਼ੁਰੂਆਤ ਕਦੋਂ ਹੁੰਦੀ ਆ, ਕਿਹੜੇ ਪਿੰਡ ਤੋਂ ਹੁੰਦੀ ਤੇ ਕਿਹੜੇ ਪਿੰਡ ਜਾ ਕੇ ਇਹ ਜਿਹੜਾ ਮੇਲਾ ਖਤਮ ਹੁੰਦਾ। ਸੋ ਸਾਰੀ ਜਿਹੜੀ ਗੱਲਬਾਤ ਹੈ ਤੁਸੀਂ ਦੇਖੀ ਆ।
ਜਿਹੜਾ ਮੰਗੇ ਉਹਨੂੰ ਦੇਈਦਾ। ਸੇਲ 20 ਰੁਪਏ, 20 ਰੁਪਏ, 20-20 ਰੁਪਏ ਸੇਲ ਆ, 20-20 ਰੁਪਏ ਸੇਲ ਆ, 20-20 ਰੁਪਏ। ਕਾਂਟੇ ਟੋਪਸ ਵਾਲੀਆਂ 20-20 ਰੁਪਏ। ਸੂਈਆਂ ਦਾ ਪੂਰਾ ਪੂਰਾ ਪੱਤਾ ਵੀ, ਟੋਪਸਾਂ ਦਾ ਪੂਰਾ ਪੂਰਾ ਪੱਤਾ 20 ਰੁਪਏ, 20 ਰੁਪਏ, 20 ਰੁਪਏ। ਉਸਤਾਦਾਂ ਦੇ।
ਹਾਂਜੀ, ਇਹ ਅੱਜ ਚੌਂਕੀਆਂ ਦਾ ਮੇਲਾ ਜੀ।
ਹਾਂਜੀ।
ਇਹ ਆਪਣੇ ਬਾਬਾ ਜੀ ਤੋਕ ਬਾਰੇ ਦੱਸਿਓ।
ਅਸੀਂ ਜੀ ਦਰਬਾਰ ਤੋਗਾ ਚੌਂਕੀਆਂ ਚਾਲਾ, ਦਰਬਾਰ ਤੋਗਾ ਚੌਂਕੀਆਂ ਚਾਲਾ, ਰੱਤੇਵਾਲ ਰਜਿਸਟਰਡ ਡੇਰਾ ਪੰਜਾਬ, ਤੇ ਗੱਦੀ ਨਸ਼ੀਨ ਭਗਤ ਪੁਰਸ਼ੋਤਮ ਦਾਸ ਜੀ। ਤੇ ਇਹ ਚੌਂਕੀਆਂ ਦਾ ਮੇਲਾ ਰੱਤੇਵਾਲ ਤੋਂ ਚੱਲਦਾ, ਰੱਤੇਵਾਲ ਤੇ ਬੂਲੇਵਾਲ, ਗੜ੍ਹੀ, ਜਾਡਲਾ, ਰਮਰਾਇਪੁਰ, ਘਟਾਰੋਂ, ਕਮਾਮ, ਝਿੰਗੜਾਂ, ਮੁਕੰਦਪੁਰ, ਮੁਕੰਦਪੁਰ 9 ਦਿਨ ਮੇਲਾ ਲਾ ਕੇ ਬੜਾ ਪਿੰਡ, ਗੁਰਾਇਆਂ, ਬੋਪਾਰਾਮਾ ਤੇ ਵਡਾਲਾ, ਰੁੜਕਾ, ਵਡਾਲਾ, ਜੰਡਿਆਲਾ ਤੇ ਦੋਨੇ ਦੀ ਬੋਪਾਰਾਮਾ ਅੱਜ ਪਹੁੰਚੇ ਹੇਰਾਂ ਹੈ ਜੀ। ਬਹੁਤ ਸੰਗਤਾਂ ਦਾ ਪਿਆਰ ਮਿਲਿਆ। ਹੇਰਾਂ ਤੋਂ ਖਾਨਪੁਰ, ਖਾਨਪੁਰ ਤੋਂ ਸੁਲਤਾਨਪੁਰ, ਫਤਿਹਾਬਾਦ, ਨੌਰੰਗਾਬਾਦ, ਨੂਰ ਦੀ ਕੋਟ ਤੇ ਸਰਾਂ ਅਮਾਨਤ ਖਾਨ ਤੇ ਰਾਜਾ ਤਾਲ। ਰਾਜਾ ਤਾਲ ਤੱਕ 35 ਚੌਂਕੀਆਂ ਤੇ ਰਾਜਾ ਤਾਲ ਜਾ ਕੇ ਉੱਥੇ ਰੋਜੇ ਤੇ ਨਿਸ਼ਾਨ ਸਾਹਿਬ ਚੜ੍ਹਾ ਦੇਣਾ 8 ਮਾਰਚ ਨੂੰ ਤੇ ਉਸ ਤੋਂ ਬਾਅਦ ਚ 9 ਮਾਰਚ ਨੂੰ ਵਾਪਸੀ।
ਬਹੁਤ ਮਿਹਰਬਾਨੀ ਬਾਬਾ ਜੀ ਤੁਹਾਡੀ।
ਹਾਂਜੀ ਮਹਾਰਾਜ।